ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news twenty four, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਜਿਹੜਾ ਰੱਖੜੀ ਦਾ ਤਿਉਹਾਰ ਆ ਉਹ ਕੀ ਆ ਔਰ ਜਿਹੜੀ ਆ ਲੋਕ ਆ ਉਹਨਾਂ ਦੀ ਭਾਵਨਾ ਕੀ ਕਹਿੰਦੀ ਆ ਵੀ ਰੱਖੜੀ ਕਿਸ ਤਰ੍ਹਾਂ ਮਨਾਈ ਜਾਣੀ ਚਾਹੀਦੀ ਆ। ਸਾਡੇ ਕੁਛ ਸਿੱਖ ਵੀਰ ਆ ਜਾਂ ਸਾਡੇ ਜਿਹੜੇ ਸਿੰਘ ਆ ਉਹ ਰੱਖੜੀ ਨੂੰ ਕਿਵੇਂ ਦੇਖਦੇ ਆ, ਅਸੀਂ ਅੱਜ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਔਰ ਬੱਚੇ ਅੱਜ ਰੱਖੜੀਆਂ ਬੰਨ੍ਹਣ ਜਾ ਰਹੇ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਔਰ ਸਿੰਘ ਸਾਹਿਬ ਨਾਲ ਵੀ ਕੀਤੀ ਆ ਬਈ ਜਿਹੜਾ ਰੱਖੜੀ ਦਾ ਤਿਉਹਾਰ ਆ ਉਹ ਸਿੱਖ ਧਰਮ ਦੇ ਵਿੱਚ ਹੈ ਜਾਂ ਬਈ ਪਰੰਪਰਾ ਇੱਦਾਂ ਹੀ ਚੱਲਦੀ ਆਈ ਆ। ਜਦ ਕਿ ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜਾ ਰੱਖੜੀ ਦਾ ਤਿਉਹਾਰ ਆ ਮਤਲਬ ਸਿੱਖੀ ਸਿਧਾਂਤ ਵਿੱਚ ਨਹੀਂ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਰਣਜੀਤ ਸਿੰਘ ਰਣਵੀਰ ਸਿੰਘ ਜੀ ਨਾਲ। ਆਓ ਆਪਾਂ ਅੱਗੇ ਚੱਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਸਿੰਘ ਸਾਹਿਬ, ਅੱਜ ਬਹੁਤ ਲੋਕ ਜਿਹੜੇ ਰੱਖੜੀ ਦਾ ਤਿਉਹਾਰ ਮਨਾ ਰਹੇ ਆ ਤੇ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਜੀ, ਜਿਹੜਾ ਤਾਂ ਰੱਖੜੀ ਦਾ ਜਿਹੜਾ ਸਿੱਖ ਧਰਮ ਦੇ ਨਾਲ ਹੈ, ਉਹ ਸਾਡੇ ਸਿੱਖ ਧਰਮ ਦੇ ਨਾਲ ਰੱਖੜੀ ਦਾ ਜੀ ਸੰਬੰਧ ਨਹੀਂ ਹੈਗਾ, ਕਿਉਂਕਿ ਮਹਾਰਾਜ ਨੇ ਤਾਂ ਹੁਕਮ ਕੀਤਾ ਸੀਗਾ ਦਮਦਮਾ ਸਾਹਿਬ ਦੇ ਉੱਤੇ। ਮਹਾਰਾਜ ਦੇ ਬਚਨ ਸੀਗੇ ਵੀ ਮੇਰਾ ਨਾਦੀ ਪੁੱਤਰ ਜਿਹੜਾ ਪੰਜਵਾਂ ਉਹ ਖਾਲਸਾ ਆ, ਤੇ ਮਹਾਰਾਜ ਨੇ ਧੀਆਂ ਨੂੰ ਵੀ ਉਹੀ ਦਰਜਾ ਦਿੱਤਾ ਹੈ, ਭੈਣਾਂ ਨੂੰ ਵੀ, ਸਹੀ ਹੈ, ਸਿੰਘਾਂ ਨੂੰ ਵੀ ਮਹਾਰਾਜ ਨੇ ਉਹੀ ਦਰਜਾ ਦਿੱਤਾ ਹੈ, ਸਹੀ ਹੈ। ਤੇ ਮਹਾਰਾਜ ਨੇ ਕਿਹਾ ਵੀ ਸ਼ਸਤਰਧਾਰੀ ਹੋਵੋ ਆ। ਇਹ ਆਪਾਂ ਚਲੋ ਜਿਹੜਾ ਵੈਸੇ ਮਤਲਬ ਚੱਲਦਾ ਸਨਾਤਨ ਦੇ ਵਿੱਚ ਜਾਂ ਹੋਰ ਧਰਮਾਂ 'ਚ ਰੱਖੜੀ ਦਾ, ਉਹ ਇਹ ਇਤਿਹਾਸ ਦੱਸਦੇ ਆ ਵੀ ਆਪਣਾ ਭੈਣ ਆਪਣੇ ਭਰਾ ਨੂੰ ਰੱਖੜੀ ਬੰਨ੍ਹਦੀ ਆ ਵੀ ਰੱਖਿਆ ਵਾਸਤੇ ਇਹ ਉਹ, ਪਰ ਜਦ ਕਿ ਆਪਣੇ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਸ਼ਸਤਰ ਬਖਸ਼ੇ ਆ, ਮਹਾਰਾਜ ਨੇ ਹਨਾ ਦਮਾਲਾ ਬਖਸ਼ਿਆ, ਖੰਡੇ ਬਾਟੇ ਦੀ ਪੌਲ ਬਖਸ਼ੀ ਆ। ਵੀ ਆਪਾਂ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਹਨਾ ਆਪਾਂ ਸਾਰੇ ਕਕਾਰ ਪਾਈਏ ਗੁਰੂ ਦੇ, ਸਾਨੂੰ ਮਹਾਰਾਜ ਨੇ ਕੜਾ ਬਖਸ਼ਿਆ ਵਾ, ਸਹੀ ਹੈ, ਚੜ੍ਹਦੀ ਕਲਾ ਜੀ। ਮਹਾਰਾਜ ਨੇ ਕੜਾ ਕਕਾਰ ਬਖਸ਼ਿਆ ਆ, ਆਪਾਂ ਗੁਰੂ ਵਾਲੇ ਬਣੀਏ ਵਾ ਨਾ, ਅੰਮ੍ਰਿਤ ਛਕੀਏ, ਖੰਡੇ ਬਾਟੇ ਦੀ ਪੌਲ ਛਕ ਕੇ ਮਹਾਰਾਜ ਦੇ ਨਾਲ ਲੱਗੀਏ। ਵੀ ਸਾਡੀਆਂ ਭੈਣਾਂ ਜਿਹੜੀਆਂ ਉਹ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ। ਮਾਈ ਭਾਗੋ ਨੇ ਇੰਨੀਆਂ ਜੰਗਾਂ ਕੀਤੀਆਂ, ਮਾਤਾ ਸਾਹਿਬ ਦੇਵਾ ਜੀ ਨੇ ਕੀਤੀਆਂ ਹਨਾ। ਇਹ ਚੜ੍ਹਦੀ ਕਲਾ ਆਪਣੇ ਸਿੱਖ ਪੰਥ ਦੇ ਵਿੱਚ ਹੈਗੀ ਆ ਜੀ, ਆਪਣੀਆਂ ਬੀਬੀਆਂ ਵੀ ਘੱਟ ਨਹੀਂ ਹੈਗੀਆਂ।
ਇਹ ਜੇ ਜੇ ਜਿਹੜੀ ਬਾਬਾ ਜੀ ਰੱਖੜੀ ਦੀ ਗੱਲ ਆ, ਉਹ ਕਿੱਦਾਂ ਤੁਸੀਂ ਇਹਨੂੰ ਅਸਲੀ ਮੰਨਦੇ ਹੋ ਜਾਂ ਮਤਲਬ ਰੱਖੜੀ ਨੂੰ ਤੁਸੀਂ ਮਾਨਤਾ ਦਿੰਦੇ ਨਹੀਂ?
ਹਾਂਜੀ, ਨਹੀਂ ਦੇਖੋ ਜੀ, ਸਾਡਾ ਜਿਹੜਾ ਨਿੱਜੀ ਹੈ ਜੀ, ਅਸੀਂ ਉਹਦੇ ਵਿੱਚ ਕੋਈ ਮਾਨਤਾ ਨਹੀਂ ਦਿੰਦੇ ਜੀ। ਸਾਡੇ ਜਿਹੜਾ ਲੋਕ ਸਾਡੇ ਲੋਕਾਂ ਦੀ ਰੱਖੜੀ ਉਹ ਵੀ ਸਾਡੇ ਰੱਖੜ ਪੁੰਨਿਆ ਹੁੰਦਾ ਜੀ। ਰੱਖੜ ਪੁੰਨਿਆ ਦਾ ਇਤਿਹਾਸ ਤੁਸੀਂ ਗੂਗਲ ਵੀ ਕਰ ਸਕਦੇ ਹੋ। ਰੱਖੜ ਪੁੰਨਿਆ ਜਿਹੜੀ ਸ੍ਰੀ ਬਾਬਾ ਬਕਾਲਾ ਸਾਹਿਬ ਕੀਤੀ ਜਾਂਦੀ ਹੈ, ਜਦੋਂ ਸਾਡੇ ਨੌਵੇਂ ਪਾਤਸ਼ਾਹ ਜੀ ਨੂੰ ਗੁਰਗੱਦੀ ਮਿਲੀ ਸੀਗੀ ਜੀ।
ਹੂੰ ਇਹ ਸਿੰਘ ਆ ਜਾਂ ਸਾਡੇ ਸਿੱਖ ਪਰਿਵਾਰ ਆ ਜਾਂ ਹੋਰ ਵੀ ਸਾਡੇ ਵੀਰ ਆ, ਉਹਨਾਂ ਨੂੰ ਕੀ ਮੈਂ ਮੰਨਣਾ ਚਾਹੀਦਾ ਇਸ ਰੱਖੜੀ ਨੂੰ ਜਾਂ ਨਹੀਂ?
ਹਾਂਜੀ ਹਾਂਜੀ। ਦੇਖੋ ਜੀ, ਜਿੰਨੇ ਵੀ ਆਪਾਂ ਗੁਰਸਿੱਖ ਆ, ਜਿੰਨੇ ਵੀ ਸਾਬਤ ਸੂਰਤ ਆ, ਜਿੰਨੇ ਵੀ ਆਪਾਂ ਅੰਮ੍ਰਿਤਧਾਰੀਆਂ ਜਾਂ ਦੂਸਰੇ ਆਪਣੇ ਸਾਬਤ ਸੂਰਤ ਸਿੱਖ ਵੀ ਆ, ਆਪਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਜੋ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ, ਜੋ ਮਹਾਰਾਜ ਦੇ ਹੁਕਮ ਆ, ਸਾਨੂੰ ਉਸ ਚੀਜ਼ ਨੂੰ ਫੋਲੋ ਕਰਨਾ ਚਾਹੀਦਾ ਆ। ਵੀ ਕਿਉਂਕਿ ਮਹਾਰਾਜ ਨੇ ਤੇਤੀ ਸਰੋਤ ਦੇਵੀ ਦੇਵਤਿਆਂ ਦਾ ਵੀ ਵਹਿਮ ਭਰਮ ਜਿਹੜਾ ਵਾ ਪੰਥ ਦੇ ਉੱਤੋਂ ਉਤਾਰਿਆ ਆ। ਹੋਰ ਵੀ ਆਪਾਂ ਕਈ ਦੇਖਦੇ ਆ ਮੜੀਆਂ ਮਸੀਤਾਂ, ਇਹ ਉਹ ਧਾਗੇ ਤਵੀਤ, ਇਹਨਾਂ ਸਭਨਾਂ ਨਾਲੋਂ ਹਟ ਕੇ ਜਿਹੜਾ ਵਾ ਉਹ ਸਾਨੂੰ ਮਹਾਰਾਜ ਨੇ ਜੋ ਰਾਜ ਸਾਜ ਬਖਸ਼ਿਆ ਵਾ, ਮਹਾਰਾਜ ਨੇ ਬਾਣਾ ਬਖਸ਼ਿਆ, ਸ਼ਸਤਰ ਬਖਸ਼ੇ ਹੈ ਨਾ, ਮਹਾਰਾਜ ਨੇ ਕਕਾਰ ਬਖਸ਼ਿਆ, ਬਾਣੀ ਬਖਸ਼ੀ ਆ। ਸਭ ਤੋਂ ਵੱਡੀ ਜਿਹੜੀ ਖੇਡ ਆ ਉਹ ਬਾਣੀ ਦੀ ਹੈ ਜੀ।
ਜਾਣੀ ਮਹਾਰਾਜ ਨੇ ਸਾਨੂੰ ਸਾਰਾ ਕੁਝ ਬਖਸ਼ਿਆ ਤੇ ਫੇਰ ਅਸੀਂ ਕਿਉਂ ਭਟਕੀਏ?
ਹਾਂਜੀ, ਮਹਾਰਾਜ ਨੇ ਸਾਨੂੰ ਸਾਰਾ ਰਾਜ ਸਾਜ ਬਖਸ਼ ਦਿੱਤਾ। ਹਾਂਜੀ, ਮਹਾਰਾਜ ਨੇ ਸਾਰਾ ਰਾਜ ਸਾਜ ਬਖਸ਼ਿਆ। ਉਹ ਭਟਕਣ ਦਾ ਜੀ ਬਾਬਾ ਜੀ ਇੱਦਾਂ ਵਿਸ਼ਾ ਹੋ ਜਾਂਦਾ ਆ ਕਿ ਜਿਹੜਾ ਅੱਜ ਕੱਲ੍ਹ ਕਲਯੁੱਗ ਚੱਲਦਾ ਪਿਆ ਨਾ, ਮਹਾਰਾਜ ਦੇ ਵਚਨ ਹੀ ਆ, ਸਰਮ ਧਰਮ ਤੋਂ ਇਹ ਸਭ ਖਲੋਏ, ਕੂੜ ਫਿਰੇ ਪ੍ਰਧਾਨ ਬਿਲਾਲੋ। ਅੱਜ ਕੱਲ੍ਹ ਸਾਰਾ ਜਿਹੜਾ ਸਿਸਟਮ ਆਪਾਂ ਦੇਖਦੇ ਹਾਂ, ਸਾਰਾ ਕੂੜ ਦਾ ਸਿਸਟਮ ਛਾਇਆ, ਸਾਰਿਆਂ ਦੇ ਮਨਾਂ ਦੇ ਵਿੱਚ ਕੋਈ ਸ਼ਰਧਾ ਨਹੀਂ ਰਹਿ ਗਈ, ਹੈ ਨਾ।
ਕੂੜ ਦਾ ਸਿਸਟਮ,
ਚਲੋ ਚੜ੍ਹਦੀ ਕਲਾ, ਮਹਾਰਾਜ ਨੇ ਆਪੇ ਹੀ ਕਿਰਪਾ ਕਰ ਦੇਣੀ, ਖੇਡ ਇੱਦਾਂ ਦੀ ਵਰਤਣੀ ਆ ਕਿ ਸਾਰਾ ਸਮਾਂ ਆ ਜਾਣਾ।
ਪਿਆਰ ਨਹੀਂ ਰਿਹਾ, ਪਿਆਰ ਨਹੀਂ।
ਹਾਂਜੀ, ਰਣਵੀਰ ਸਿੰਘ ਜੀ।
ਕੀ ਨਾਂ ਤੁਹਾਡਾ? ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ।
ਠੀਕ ਆ ਭਾਈ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।